ਉਹ ਸਾਡੇ ਪਰਿਵਾਰ ਦਾ ਹਿੱਸਾ ਸੀ। ਜਿੰਨਾ ਕੁ ਮੈਂ ਵਿਚਰਿਆ ਉਹਨਾਂ ਨਾਲ, ਚਾਹੇ ਵਿਧਾਨ ਸਭਾ 'ਚ, ਚਾਹੇ ਵਿਧਾਨ ਸਭਾ ਤੋਂ ਬਾਹਰ, ਚਾਹੇ ਉਹਨਾਂ ਨੂੰ ਵੈਸੇ ਦਫ਼ਤਰ 'ਚ ਮਿਲਣੀਆਂ ਹੋਣ, ਉਹ ਕਦੇ ਵੀ ਕੋਈ ਨਿੱਜੀ ਕੰਮ ਲੈ ਕੇ ਨਹੀਂ ਆਏ।
ਭਾਜੀ, ਥੋੜੇ ਹੱਥ ਪਰੇ ਨੂੰ ਕਰਿਓ।
ਜਦੋਂ ਆਏ, ਉਹ ਆਪਣੇ ਹਲਕੇ ਦਾ ਕੰਮ ਲੈ ਕੇ ਆਏ।
ਮਾਈਕ ਥੱਲੇ ਕਰ ਲਓ।
ਸਾਡੇ ਸੀਵਰੇਜ, ਸਾਡੀਆਂ ਲਾਈਟਾਂ, ਸਾਡੀਆਂ ਸੜਕਾਂ, ਸਾਡਾ ਹਸਪਤਾਲ, ਸੋ ਹਮੇਸ਼ਾ ਉਹ ਲੋਕਾਂ ਦੇ ਮਸਲੇ ਹੱਲ ਕਰਨ ਲਈ ਤਤਪਰ ਰਹਿੰਦੇ ਸੀ। ਹਸਮੁਖ ਸੁਭਾਅ ਸੀ ਤੇ ਅਚਾਨਕ ਉਹਨਾਂ ਦਾ ਚਲੇ ਜਾਣਾ ਇਕੱਲੀ ਆਮ ਆਦਮੀ ਪਾਰਟੀ ਲਈ ਨਹੀਂ, ਲੁਧਿਆਣਾ ਵਾਸੀਆਂ ਲਈ ਇੱਕ ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਹੈ।
ਉਹ ਵੀਰੇ ਯਾਰ, ਤੂੰ ਸਾਰਿਆਂ ਦੀ ਬਾਈਟ ਖਰਾਬ ਕਰ ਦੇਣੀ ਮਾਈਕ ਕਰਦੇ ਕਰਦੇ ਨੇ।
ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਕੈਮਰੇ ਨੂੰ ਸਟਿੱਕ ਲਾਉਂਦਾ ਯਾਰ ਉਹ।
ਉਹਨਾਂ ਦੇ ਕੀਤੇ ਹੋਏ ਚੰਗੇ ਕੰਮਾਂ ਨੂੰ ਹਮੇਸ਼ਾ ਲੋਕ ਯਾਦ ਰੱਖਣਗੇ। ਉਹ ਚਾਰ ਵਾਰ ਕੌਂਸਲ ਵੀ ਕੌਂਸਲਰ ਵੀ ਰਹੇ, ਫਿਰ ਐਮ ਐਲ ਏ ਵੀ ਬਹੁਤ ਭਾਰੀ ਗਿਣਤੀ 'ਚ ਵੋਟਾਂ ਲੈ ਕੇ ਬਣੇ ਤੇ ਹਮੇਸ਼ਾ ਲੁਧਿਆਣੇ ਦੀ ਤਰੱਕੀ ਲਈ ਹੀ, ਜਦੋਂ ਮੈਂ ਦੱਸਿਆ ਕਿ ਜਦੋਂ ਮੈਨੂੰ ਮਿਲਦੇ ਸੀ, ਉਹ ਕਦੇ ਵੀ ਕੋਈ ਨਿੱਜੀ ਕੰਮ ਨਹੀਂ ਆਉਂਦੇ ਸੀ, ਉਹ ਸਿਰਫ ਲੋਕਾਂ ਦੇ ਹਲਕੇ ਦੇ, ਲੁਧਿਆਣੇ ਦੇ ਕੰਮ ਲੈ ਕੇ ਆਉਂਦੇ ਸੀਗੇ। ਸੋ ਇੱਕ ਐਸਾ ਸਾਥੀ ਸਾਡਾ ਜਿਹੜਾ ਕਿ ਲੋਕਾਂ ਦੇ ਦਿਲਾਂ 'ਚ ਵੀ ਵਸਿਆ ਹੋਇਆ ਸੀ ਤੇ ਲੋਕਾਂ ਦੇ ਕੰਮਾਂ ਨੂੰ ਕਰਨ ਲਈ ਹਮੇਸ਼ਾ ਤਤਪਰ ਰਹਿੰਦਾ ਸੀ, ਉਹ ਸਾਡੇ ਤੋਂ ਵਿਛੜ ਗਿਆ।
C M sir, last sir ਲਾਸਟ ਤੇ ਤੁਹਾਡੇ ਨਾਲ ਕਦੋਂ ਮੁਲਾਕਾਤ ਹੋਈ, ਕਿਹੜੀ ਗੱਲ ਹੋਈ ਤੁਹਾਡੇ ਨਾਲ?
ਸੋ ਮੈਂ ਸ਼ਰਧਾਂਜਲੀ ਭੇਂਟ ਕਰਨ ਲਈ ਆਇਆ। ਜਦੋਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਚੱਲ ਰਹੀਆਂ ਸੀ, ਉਦੋਂ ਮੈਂ ਇੱਥੇ ਆਇਆ ਸੀ ਕੁਮਾਰ ਮੰਡੀ।
ਜੀ, ਰੈਲੀ ਕੱਢੀ ਸੀ ਜੀ।
ਉਹ ਪਰਿਵਾਰ ਸਮੇਤ ਆ ਕੇ ਉਹਨਾਂ ਨੇ ਮੈਨੂੰ ਹਾਰ ਵੀ ਪਹਿਨਾਇਆ ਸੀ। ਮੈਨੂੰ ਤੁਹਾਡੀ ਵੀਡੀਓ 'ਚ, ਕੈਮਰੇ 'ਚ ਕੈਦ ਹੋਊਗਾ। ਬਾਅਦ 'ਚ ਫੋਨ ਤੇ ਹਮੇਸ਼ਾ ਗੱਲ ਹੁੰਦੀ ਰਹਿੰਦੀ ਸੀ, ਕੋਈ ਨਾ ਕੋਈ ਕੰਮ, ਕੋਈ ਕਿਸੇ ਕੰਮ ਲਈ, ਕੋਈ ਪ੍ਰਸ਼ਾਸਨ ਨਾਲ ਗੱਲ ਕਰਨ ਲਈ। ਤਾਂ ਮੈਂ ਬਸ ਇਹੀ ਕਹੂੰਗਾ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਔਰ ਸਾਡੀ ਪਾਰਟੀ ਲਈ ਇੱਕ ਇਹੋ ਜਿਹਾ ਸਾਥੀ ਤੇ ਚਲੇ ਜਾਣਾ ਜਿਹੜਾ ਲੋਕ ਪੱਖੀ ਸੀ, ਜਿਹੜਾ ਹਮੇਸ਼ਾ ਇੱਥੇ ਅੱਜ ਸਾਰੀਆਂ ਪਾਰਟੀਆਂ ਵੱਲੋਂ ਨੁਮਾਇੰਦੇ ਆਏ ਨੇ, ਇਹੀ ਇਸ ਗੱਲ ਦਾ ਸਬੂਤ ਹੈ ਕਿ ਉਹਨਾਂ ਦਾ ਸਮਾਜਿਕ ਦਾਇਰਾ ਕਿੰਨਾ ਵੱਡਾ ਸੀ ਕਿ ਭਾਵੇਂ ਵਿਚਾਰਕ ਮਤਭੇਦ ਕਈ ਵਾਰੀ ਹੋ ਜਾਂਦੇ ਨੇ ਇੱਧਰ ਉੱਧਰ ਪਾਰਟੀਆਂ ਨਾਲ, ਪਰ ਅੱਜ ਸਾਰਿਆਂ ਦਾ ਇੱਥੇ ਆਉਣਾ, ਆ ਕੇ ਸ਼ਰਧਾਂਜਲੀ ਦੇਣੀ, ਫੁੱਲ ਭੇਂਟ ਕਰਨੇ, ਉਹ ਇਸੇ ਗੱਲ ਦਾ ਹੀ ਇੱਕ ਸਬੂਤ ਹੈ ਕਿ ਗੋਗੀ ਜੀ ਇੱਕ ਐਸੀ ਰੂਹ ਸਨ ਜਿਹੜੇ ਸਾਰਿਆਂ ਨਾਲ ਵਿਚਰਦੇ ਸੀ, ਸਾਰਿਆਂ ਨਾਲ ਬਣਾ ਕੇ ਰੱਖਦੇ ਸੀ ਤੇ ਅਚਾਨਕ ਇਸ ਤਰ੍ਹਾਂ।